ਹੋਏ ਸਭ ਅੱਗ ਬੁਝਾਉਣ ਲੱਗੇ ਹੋਏ ਆ। ਇਹ ਪਾਗਲ ਨੇ ਪਤਾ ਨਹੀਂ ਇਹ ਦਿਨੇ ਦੁਪਹਿਰੇ।
ਆ ਬੰਨੇ ਬੰਨੇ ਦੇ ਨਾਲ ਹੋਰ ਕੀੜਾ ਲੱਗ
ਆ ਇੱਥੇ ਕੁਝ ਇੱਥੇ।
ਇੱਧਰ ਨੂੰ ਇੱਧਰ ਨੂੰ ਹੀ ਆ।
ਉਹ ਗਾੜੀ ਗਾੜੀ ਸਿਆਣ ਲਾਏ ਹੋਣੇ ਆ ਉੱਧਰ ਤੇ ਉਹ ਤੇ।
ਲਓ ਜੀ, ਅੱਗ ਲੱਗ ਗਈ ਹੈ ਕਿ ਪਿੰਡੋਂ ਕਿਸੇ ਕੋਲ ਹਵਾ ਚੱਲਦੀ ਸੀ ਜ਼ਿਆਦੀ ਤੇ ਇਹ ਕਹਿੰਦਾ ਸੀ ਪੱਥਰ ਕਰਤਾ ਰੱਬ ਹੀ ਕਹਿੰਦਾ ਸੀ ਕਿ ਉਹ ਆਪਣਾ ਇਹ ਆਪਣੇ ਕਣਕਾਂ ਕੁਣਕਾਂ ਸਾਂਭੀਆਂ ਕੋ ਮਾੜੀ ਮੋਟੀ ਰਹਿੰਦੀਆਂ ਇਹ ਖੜੀਆਂ। ਤੇ ਟਰੈਕਟਰ ਪਿੰਡੋਂ ਸਰ ਸਭ ਨੌਜਵਾਨ ਆਏ ਹੋਏ ਆ, ਜਿਨ੍ਹਾਂ ਕੇ ਤੇ ਯੋਗਦਾਨ ਪੈ ਡਿਆ, ਆਪਣਾ ਯੋਗਦਾਨ ਪਾ ਕੇ ਵਾਹੁਣ ਡਏ ਆ। ਤੇ ਇੱਧਰੋਂ ਇਹ ਲੱਗ ਹਵਾ ਹੁਣ ਚੇਂਜ ਹੋ ਗਈ ਆ, ਹੁਣ ਬੰਦ ਇੱਧਰ ਨੂੰ ਇਹ ਮੁੰਡਾ ਖੜਾ ਵਾ, ਇੱਧਰੋਂ ਸਭ ਸੜ ਗਿਆ। ਉਹ ਸਾਹਮਣੇ ਘਰ ਵਾ, ਹੁਣ ਇੱਥੇ ਆ ਟਰੈਕਟਰ ਲੱਗੇ ਹੋਏ ਆ ਸਾਹਮਣੇ ਤੇ ਪਾਣੀ ਵਾਲੀ ਗੱਡੀ ਵੀ ਆਈ ਹੋਈ ਆ ਹੁਣ ਬੁਝਾਉਣ ਨੂੰ ਇੱਕ, ਤੇ ਬੁਝਾਉਣ ਡਏ ਆ। ਬਾਕੀ
ਪਾਣੀ ਇਹਨਾਂ ਦੇ ਵਿੱਚ ਆਣਾ ਕਿ ਵਿੱਚ
ਲੋ ਜੀ, ਐਂਬੂਲੈਂਸ ਆ ਗਈ ਆ।
ਐਂਬੂਲੈਂਸ ਨਹੀਂ ਜੀ ਉਹ।
ਇਹ ਦੂਜੀ ਫਾਇਰ ਬ੍ਰਿਗੇਡ,
ਵੀ ਕਰ ਲਾ ਉੱਪਰ ਨਾ ਚਾੜਦੀ ਭਰਾਵਾ।
ਫਾਇਰ ਬ੍ਰਿਗੇਡ।
ਉਹ ਵੀਡੀਓ ਵੇਖੀ ਆ ਹੁਣ ਮੈਂ ਕਿਹਾ ਪਤਾ ਮੈਂ ਕਹਿਣ ਹੀ ਲੱਗਾ ਸੀ, ਉਹ ਵੀਡੀਓ ਨਹੀਂ ਵੇਖੀ? ਉਹ ਸਾਲਾ ਆਉਣ ਡਿਆ ਪੁ- ਲਾਉਣ ਲੱਗਦਾ ਪੁੱਠੀ ਕਰ ਲੈਂਦਾ।
ਆਹੋ, ਹੈਗੀ ਉੱਥੇ ਟਕਾਈ ਪੁੱਠੀ ਉੱਥੇ ਪਹਿਲਾਂ ਹੀ ਪਈ ਹੁੰਦੀ ਗਾੜੀ।
ਮੈਂ ਕਿਹਾ ਰੁਕ ਜਾਓ, ਪਹਿਲਾਂ ਲੰਘ ਲੈਣ ਦਾ, ਫੇਰ ਕਹਾਂ ਸਾਲੀ ਸੱਚੀ ਨਾ ਪਲਟਾ ਲੈ, ਤੁਸੀਂ ਕਹਿਣਾ ਇਹ ਸਾਲਾ ਕਲੈਣਾ ਵਾ।
ਉਹ ਏਦਾਂ ਪਲਟੀ ਏਦਾਂ ਹੀ ਆ, ਉਹ ਕਿਤੇ ਉੱਚਾ ਨੀਵਾਂ ਜ਼ਿਆਦਾ ਸੀ, ਉਹ ਐ ਏਦਾਂ ਹੋ ਗਈ ਨਾਲ ਹੀ।
ਉੱਚਾ ਨੀਵਾਂ ਜ਼ਿਆਦਾ ਸੀਗਾ ਥਾਂ ਉਹ।
ਟਰੈਕਟਰ ਉਤਰ ਜਾਂਦੇ ਆ।
ਉਹ ਕਮਲੇ ਹੋਏ ਫਿਰਦੇ ਆ ਹੁਣ।
ਹੂੰ
ਪਾਣੀ ਮੰਗਾ ਦਿੰਦੇ ਹੋ ਜਾਓ ਚੌਧਰੀ, ਭੱਜ ਕੇ ਭਰ ਲਿਓ, ਜਾਓ ਘਰੋਂ। ਓਏ ਸਾਹਿਬ ਵੀ ਆਉਣ ਡੇ।
ਪਾਣੀ ਦੀਆਂ ਤਾਂ ਬੋਤਲਾਂ ਲੈ।
ਐਂਬੂਲੈਂਸ ਆਪਣੀ ਦੂਜੀ ਐਂਬੂਲੈਂਸ ਨਹੀਂ, ਫਾਇਰ ਬ੍ਰਿਗੇਡ। ਤੇ ਹੁਣ ਬਹੁਤ ਜ਼ੋਰ ਲਾਇਆ, ਦੋ ਤਿੰਨ ਘੰਟੇ ਹੋ ਗਏ ਲੱਗਿਆ ਨੂੰ।
ਸਭ ਰਲ ਮਿਲ ਕੇ ਅੱਗ ਬੁਝਾਈ ਆ। ਤੇ ਬੁੱਝਦੀ ਕਿੱਥੇ ਆ, ਜਿੱਥੋਂ ਦੀ ਲੰਘ ਜਾਂਦੀ ਆ, ਹਰੇ ਘਾਹ ਨੂੰ ਵੀ ਅੱਗ ਲੱਗੀ ਜਾਂਦੀ ਆ। ਤੇ ਹੁਣ ਹਵਾ ਵੀ ਥੋੜ੍ਹੀ ਘਟੀ ਆ ਤੇ ਚਲੋ ਤਕਰੀਬਨ ਤਕਰੀਬਨ ਕੰਟਰੋਲ ਦੇ ਲਾਗੇ ਛਾਗੇ ਹੀ ਆ। ਤੇ ਕਿੰਨਾ ਦੇਰ ਚੈੱਕ ਕਰ ਸਕਦੇ ਨੇ ਇੱਥੇ ਕਿੰਨਾ ਹੁਣ ਆਪਣੇ ਘਰ ਪਿੰਡ ਪਿੰਡੋਂ ਖੜੇ ਆਏ ਹੋਏ ਮੁੰਡੇ ਸਾਰੇ।
ਓ ਬਸ ਓਏ, ਓ ਬਸ, ਓ ਬਸ।
ਹੱਥ ਨਾ ਲਾ ਦੇ ਆ ਜਾ ਮਾਮਾ, ਹੋਰ ਨਾ ਕਦੇ ਮੁੰਡਾ ਹਜੇ ਗੱਭਰੂ ਜਵਾਨ ਅੱਜ ਖਾਂਦਾ ਬਦਾਮ। ਲੋ ਜੀ, ਕਾਬੂ ਹੋ ਪੈ ਗਿਆ ਤਕਰੀਬਨ।
ਲਓ ਜੀ, ਅੱਗ ਦਾ ਤਾਂ ਤਕਰੀਬਨ ਠੱਲ ਪੈ ਗਈ ਆ। ਬਾਕੀ ਹਵਾ ਜੇ ਨਾ ਵਗੇ ਤੇ ਹਵਾ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ। ਤੇ ਹੁਣ ਵਿੱਚ ਜੇ ਫੇਰ ਹਵਾ ਤੇਜ਼ ਹੋ ਗਈ, ਫੇਰ ਇੱਕਦਮ ਹੀ ਭਵਾ ਭਾਂਬੜ ਉੱਠੇ, ਫੇਰ ਹਵਾ ਚੱਲ ਪੈਂਦੀ, ਫੇਰ ਨਹੀਂ ਇਹਦੇ ਅੱਗੇ ਭਾਵੇਂ ਪਾਣੀ ਹੋਵੇ ਤੇ ਭਾਵੇਂ ਕੁਛ ਵੀ ਹੋਵੇ, ਫੇਰ ਨਹੀਂ ਬੁਝਦੀ।
ਮੈਂ ਕਿਹਾ ਉਹਨੇ ਪੈਂਟ ਸਾਰੇ।